ਤੁਸੀਂ ਅੱਜ ਕੱਲ੍ਹ ਰੀਲਾਂ ਦਾ ਇੰਨਾ ਕੁ ਬੁਰਾ ਹਾਲ ਕੀਤਾ ਹੋਇਆ, ਤੁਸੀਂ ਘਰੇ ਬਹਿ ਕੇ ਰੀਲ ਨਹੀਂ ਦੇਖ ਸਕਦੇ। ਤੁਸੀਂ ਆਵਾਜ਼ ਘੱਟ ਕਰਕੇ ਸੁਣੋਗੇ, ਪਤਾ ਨਹੀਂ ਕੀ ਚੱਲ ਪੈਣਾ।
ਅੱਜ ਲੱਗਦਾ ਪੱਦ ਵਾਲੀ ਨਾੜੀ ਪਾੜੂ।
ਸਰਦਾਰਾ, ਤੇਰੀ ਮਾਂ ਦੀ ਫੁੱਦੀ ਦੇ ਵਿੱਚ ਪਵਾਇਆ ਹੋਇਆ।
ਜੇ ਤੁਸੀਂ ਮੇਰੇ ਨਾਲ ਗੱਲਾਂ ਬਾਤਾਂ ਮਾਰਨੀਆਂ ਤਾਂ ਲਿੰਕ ਟਰੀ ਦੇ ਉੱਤੇ ਕਲਿੱਕ ਕਰਕੇ ਓਨਲੀ ਫੈਨ ਜੁਆਇਨ ਕਰੋ।
ਤੇ ਹੋਰ ਕਿਹੜੀ ਆਵਾਜ਼ ਸੀ ਫਿਰ?
ਉਹ ਸੈਕਸ ਵਾਲੀ ਆਵਾਜ਼ ਸੀ ਜੀ।
ਲਾਈਕ ਵਾਟ, ਕਿਸ ਤਰ੍ਹਾਂ ਸੀ?
ਕਿਹਾ ਮੈਂ ਮੰਮੀ ਨੂੰ ਲੜਨ ਲੱਗ ਗਈ, ਮੈਂ ਕਿ ਤੁਸੀਂ ਮੇਰੀ ਕਾਲ ਨਾ ਚੱਕਿਆ ਕਰੋ, ਮੇਰੇ ਸਟੂਡੈਂਟਸ ਦੀ ਕਾਲ ਹੁੰਦੀ ਆ।
ਯਾਰ, ਮੇਰੇ ਨਾ ਲਾਈਫ ਵਿੱਚ ਇੰਨੀਆਂ ਟੈਨਸ਼ਨਸ ਨੇ, ਇੰਨੀਆਂ ਪ੍ਰੋਬਲਮਸ ਨੇ।
ਉਹਨਾਂ ਇੱਕ ਬਹੁਤ ਹੀ ਵਧੀਆ ਐਸਟ੍ਰੋਲੋਜਰ ਦਾ ਪਤਾ ਵਾ, ਠੀਕ ਹੈ।
ਸਾਹਮਣੇ ਗਰੀਸ ਵਾਂਗੂ ਨਹੀਂ ਲੱਗਦਾ।
ਕਿਹੜਾ? ਹਾਂਜੀ। ਨਹੀਂ।
What do you do for the living?
Company 'ਚ ਕੰਪਨੀ ਮੈंने ਇਸੇ ਕਰਕੇ ਰਜਿਸਟਰ ਕਰਾਈ ਸੀ।
ਬਾਈ, ਮੇਰੇ ਇੰਸਟਾ ਤੇ 1 ਲੱਖ ਫਾਲੋਅਰ ਹੈ, ਉਹ ਦੇਖ ਕੇ ਇੰਪ੍ਰੈਸ ਹੋ ਗਈ।
ਭੋਲਾ ਬਾਬਾ ਦੇ ਦੇ ਨੋਟ ਛਾਪਣ ਕੀ ਮਸ਼ੀਨ।
अब शुरू होने जा रहा है देश का सबसे बड़ा मुकदमा।
ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਹਰਮਨ ਪਿਆਰੇ ਪ੍ਰੋਗਰਾਮ ਕੁੱਤੇ ਖਾਣੀ ਦੇ ਵਿੱਚ। ਜਿਵੇਂ ਕਿ ਤੁਸੀਂ ਸੁਣ ਹੀ ਲਿਆ ਵੀਡੀਓ ਦੀ ਸਟਾਰਟਿੰਗ 'ਚ ਕਿ ਅੱਜ ਮੁਕੱਦਮਾ ਚੱਲੇਗਾ ਹਰ ਇੱਕ ਬੰਦੇ ਤੇ, ਕਿਸੇ ਨੂੰ ਪਿਆਰ ਨਾਲ ਸਮਝਾਵਾਂਗੇ ਤੇ ਕਿਸੇ ਨੂੰ ਗਾਲੀ ਨਾਲ। ਓਹੋ, ਇਹ ਕਿਉਂ ਲੱਗ ਪਿਆ? ਹੈਲੋ ਮੁੱਜੀ।
घर में शादी है, पैसे नहीं है।
ਅੱਛਾ, ਕੌਣ ਕਹਿੰਦਾ ਪੈਸੇ ਨਹੀਂ? Khushi punjaban ਦਾ ਘਰ ਵਾਲਾ ਵਿਵੇਕ। ਹਾਂ, ਕੀ ਕਹਿੰਦਾ?
ਭੋਲਾ ਬਾਬਾ ਦੇ ਦੇ ਨੋਟ ਛਾਪਣ ਕੀ ਮਸ਼ੀਨ।
ਤੂੰ ਕਹਿ ਤਾਂ ਹੈ, ਤੇਰੇ ਕੋਲ ਮਸ਼ੀਨ ਤੈਨੂੰ ਦਿੱਤੀ ਤੇ ਹੈ ਰੱਬ ਨੇ ਇੱਕ, ਹੋਰ ਤੈਨੂੰ ਲੋੜਾ ਚਾਹੀਦਾ।
ਲਾਈਫ ਇਕੱਠਿਆਂ ਬਿਤਾਉਣੀ ਸਾਡਾ ਗੋਲ ਆ।
ਓਹੋ, ਤੇ ਤੁਹਾਡੀ ਗੱਲ ਸਹੀ ਵਿਵੇਕ ਭਾਜੀ, ਪਰ ਗੱਡੀ ਤੁਸੀਂ ਕੱਚੇ ਲਾ ਦਿੱਤੀ ਏ। ਕੋਤੀ ਦਿਆ ਬੱਚਾ, ਓਏ ਅੰਨੀ ਦੇ 24 ਘੰਟੇ ਕੈਮਰਾ ਔਨ ਰਹਿੰਦਾ, ਕਦੀ ਤੇ ਬੰਦ ਕਰ ਲਿਆ ਕਰੋ।
हम लोग ऑलमोस्ट दिन में 3 से 4 घंटे तो फैमिली के पास बैठ के बातें करते ही करते हैं। उस टाइम हम बिल्कुल कैमरा ऑन नहीं करते।
ਬੜੀ ਵੱਡੀ ਕੁਰਬਾਨੀ ਦਿੰਦੇ, ਸਹੀ ਗੱਲ ਹੈ ਵਿਵੇਕ ਭਾਜੀ।
वरना लोगों ने भाई खिलवाड़ बनाया हुआ है, हर टाइम कैमरा अंदर हलक में, कैसा लग रहा है तुझे, कैसा लग रहा है तुझे? अरे भाई, क्या चल रहा है यार ये सब? आप मेमोरी कलेक्ट कर रहे हो या आपको टोटली कंटेंट कर रहे हो यार आप?
ਇਹ ਸਿਫਤ ਵਿਵੇਕ ਭਾਜੀ ਦੀ, ਇਹ ਨਹੀਂ ਕਦੀ ਅੱਜ ਤੱਕ ਕੰਟੈਂਟ ਪਿੱਛੇ ਪਏ ਨਾ।
मैं आप लोगों को दिखा देता हूँ। हे बुगी।
ਹੈ ਅੱਜ ਕੱਲ ਕਿਸੇ ਦੀ ਜ਼ੁਬਾਨ ਤੇ ਭਰੋਸਾ? ਭੈਣ ਚੁੱਕਿਆ ਤੇ ਯਕੀਨ ਨਹੀਂ ਮੈਨੂੰ ਰਹਿ ਗਿਆ। ਸਾਲਾ 2 ਮਿੰਟ ਪਹਿਲਾਂ ਕਹਿ ਰਿਹਾ ਸੀ।
अरे भाई, क्या चल रहा है यार ये सब? आप मेमोरी कलेक्ट कर रहे हो या आपको टोटली कंटेंट कर रहे हो यार आप? मेमोरी कहाँ रह गया यार उसमें यार?
ਆ ਤੂੰ ਤੇ ਜਿੱਦਾਂ ਸਾਰੀਆਂ ਵੀਡੀਓ ਮੈਮਰੀ ਕਲੈਕਟ ਕਰਨ ਵਾਸਤੇ ਬਣਾਉਣਾ, ਸਾਲੇ YouTube ਤੇ ਕੋਈ 1000 ਵੀਡੀਓ ਪਾਤੀ, ਮੈਮਰੀ ਕਲੈਕਟ ਕੀਤੀ ਹੈ। ਮੈਮਰੀ ਕਲੈਕਟ ਹੁੰਦੀ ਬੰਦਾ ਆਪਣੇ ਫੋਨ 'ਚ ਮੈਮਰੀ ਕਾਰਡ 'ਚ ਪਾ ਕੇ ਰੱਖਦਾ, ਕੰਪਿਊਟਰ 'ਚ, ਪਰਸਨਲ ਆਈਕਲਾਊਡ 'ਚ, ਗੂਗਲ ਡਰਾਈਵ 'ਚ। ਇਹ ਸਾਲੀ ਕਿਹੜੀ ਮੈਮਰੀ ਜਿਹੜੀ ਸਾਰੇ ਕਰੋੜਾਂ ਲੋਕਾਂ ਨੂੰ ਦਿਖਾਈ ਜਾਵੇ? ਇਹ ਸਾਲੇ ਕਪਲ ਨੇ ਸਭ ਤੋਂ ਵੱਧ ਗੰਦ ਪਾਇਆ। ਭੈਣ ਚੋਦ, ਪਤਾ ਨਹੀਂ ਸਾਨੂੰ ਕਿਹੋ ਜਿਹੀ ਜਨਰੇਸ਼ਨ ਮਿਲ ਗਈ ਮੋਦੀ ਜੀ ਹੈ।
ਗੇਂਡੂ ਜਨਰੇਸ਼ਨ ਹੈ।
ਅੱਛਾ, ਗੇਂਡੂ ਜਨਰੇਸ਼ਨ ਤੋਂ ਮੈਨੂੰ ਯਾਦ ਆਇਆ, ਉਹ ਇੱਕ ਪੰਜਾਬੀ ਸਿੰਗਰ ਨਹੀਂ ਸੀ ਆ ਯਾਰ, ਜਿਹਦਾ ਪਿੱਛੇ ਇੱਕ ਗੀਤ ਆਇਆ ਸੀ,
ਹਲਕੀ ਹਲਕੀ ਦਾੜੀ ਜੱਟੀਏ ਪਰਮ ਸਟੈਚਾ ਭਾਰੀ ਐ।
ਆ ਇਹ ਜਿਹੜਾ ਬਿਲਕੁਲ ਇਸ ਮੁੰਡੇ ਦੀ ਨਾ ਇੰਟਰਵਿਊ ਆਈ ਹੈ, ਕਹਿੰਦਾ ਯਾਰ ਮੈਂ ਜਦੋਂ ਵੀ ਆਪਣੀ ਬੇਬੇ ਨਾਲ ਇੰਸਟਾਗ੍ਰਾਮ ਖੋਲਾਂ ਨਾ, ਟਿਕਟੋਕ ਵਿੱਚੋਂ ਕਹਿੰਦਾ ਰੀਲਾਂ ਗਾਲਾਂ ਵਾਲੀਆਂ ਨਿਕਲਦੀਆਂ, ਗਾਲਾਂ ਵਾਲੀਆਂ ਆਉਂਦੀਆਂ ਨਜ਼ਰ।
ਮੈਂ ਨਾ ਆਪਣੀ ਮਦਰ ਕੋਲੇ ਬੈਠਾ ਹੁੰਦਾ ਘਰੇ, ਇੰਸਟਾਗ੍ਰਾਮ ਹੁਣ ਮਾਤਾ ਕੋਲੇ ਵੀ ਆਈਫੋਨ ਆ, ਸਾਡੇ ਸਾਰਿਆਂ ਕੋਲੇ। ਤੁਸੀਂ ਅੱਜ ਕੱਲ੍ਹ ਰੀਲਾਂ ਦਾ ਇੰਨਾ ਕੁ ਬੁਰਾ ਹਾਲ ਕੀਤਾ ਹੋਇਆ, ਤੁਸੀਂ ਘਰੇ ਬਹਿ ਕੇ ਰੀਲ ਨਹੀਂ ਦੇਖ ਸਕਦੇ। ਤੁਸੀਂ ਆਵਾਜ਼ ਘੱਟ ਕਰਕੇ ਸੁਣੋਗੇ, ਪਤਾ ਨਹੀਂ ਕੀ ਚੱਲ ਪੈਣਾ।
ਇਹ ਭਾਜੀ ਭਲਾ ਕਿਹੜੇ ਰੀਲਾਂ ਦੀ ਗੱਲ ਕਰ ਰਿਹਾ ਸੀ ਕਿ ਕਿਹੜੀਆਂ ਰੀਲਾਂ ਜ਼ਿਆਦਾ ਗੰਦ ਪਾਉਂਦੀਆਂ ਨੇ? ਇਹ ਰੀਲਾਂ ਗੰਦ ਨਹੀਂ ਪਾਉਂਦੀਆਂ, ਇਹ ਜਿਹੜੀਆਂ ਵੇ ਇਹ ਵੀ ਰੀਲਾਂ ਗੰਦ ਪਾਉਂਦੀਆਂ ਨੇ ਆਫ ਕੋਰਸ, ਪਰ ਜੇ ਤੁਹਾਡੀ ਭੈਣ ਤੁਹਾਡੇ ਸਾਹਮਣੇ ਬਹਿ ਕੇ ਸਬਜ਼ੀ ਕੱਟ ਰਹੀ ਹੈ, ਤੁਹਾਡੀ ਮੰਮੀ ਇੱਧਰ ਬੈੱਡ ਤੇ ਲੰਮੀ ਪਈ ਹੈ, ਹਨਾ, ਤੁਹਾਡੇ ਸਾਹਮਣੇ ਇਹ ਰੀਲਾਂ ਚੱਲ ਪਈਆਂ ਨੇ ਤੇ ਕੋਈ ਮਸਲਾ ਨਹੀਂ, ਉਹਨਾਂ ਨੂੰ ਇਹੀ ਲੱਗਣਾ ਕਿ ਮੁੰਡਾ ਸਾਡਾ ਗੀਤ ਸ਼ੀਤ ਸੁਣ ਰਿਹਾ। ਪਰ ਅਗਰ ਇਹ ਰੀਲਾਂ ਚੱਲ ਪਈਆਂ ਨੇ,
ਆ ਭਾਜੀ ਜਿੰਨਾ ਤੈਨੂੰ ਗੌਰ ਨਾਲ ਦੇਖਣ ਡਿਆ, ਅੱਜ ਲੱਗਦਾ ਪੱਦ ਵਾਲੀ ਨਾੜੀ ਪਾੜੂ।
ਤੁਸੀਂ ਆਵਾਜ਼ ਘੱਟ ਕਰੋਗੇ ਜਲਦੀ ਜਲਦੀ। ਇਸ ਕਰਕੇ ਗੋਲਾ ਭਾਜੀ, ਜਿਹੜੇ ਵੀਰ ਮੇਰਾ ਰੀਲਾਂ ਬਣਾਉਂਦਾ, ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰ ਮੇਰਾ ਭਰਾ, ਚੰਗਾ ਕੰਮ ਨਹੀਂ। ਅਗਰ ਤੇਰੀ ਭੈਣ ਸਬਜ਼ੀ ਕੱਟਦੀ ਹੋਵੇ, ਮੈਂ ਸੱਚ ਦੀ ਇੱਕ ਰੀਲ ਵੇਖੀ।
ਚੱਲ ਚੱਲ ਆ ਲੈ ਆ ਲੈ ਆ ਲੈ।
ਅਸੀਂ ਕਿਹਾ ਜਾਂ ਨਸ਼ਾ ਪ੍ਰਮੋਟ ਕਰਨ ਡਏ ਆ, ਦੱਸੋ।
ਤੂੰ ਨਸ਼ਾ ਹੀ ਪ੍ਰਮੋਟ ਕਰ ਲੈ ਮੇਰਾ ਭਰਾ, ਨਸ਼ੇ ਨਾਲ ਤੇ ਬੰਦਾ ਚੱਲ ਹੌਲੀ ਹੌਲੀ ਮਰਦਾ। ਜਿਹੜੇ ਤੂੰ ਪੰਪ ਦੇ ਰਿਹਾ ਸੀ, ਅਗਲੇ ਬ੍ਰੇਕ ਨਾ ਮਾਰਦਾ, 3 ਵੀਲਰ ਤੇ ਜਾ ਕੇ ਥੱਲੇ ਵੜਨਾ ਸੀ, ਮੁੜ ਕੇ ਰੰਬਿਆਂ ਨਾਲ ਖੁਰਚ ਖੁਰਚ ਕੇ ਉਹਨੂੰ ਲਾਹਣਾ ਪੈਣਾ ਸੀ ਸੜਕ ਤੋਂ ਅੱਗੇ। ਨਾਲੇ ਰੀਲਾਂ ਵੇਖੋ ਕਿੱਥੇ ਬਣਾ ਰਿਹਾ, ਜਿੱਥੇ ਸਕੂਲ ਏ, ਸਕੂਲ ਦੇ ਬਾਹਰ ਲੋਕਾਂ ਦੀਆਂ ਧੀਆਂ ਭੈਣਾਂ ਖੜੀਆਂ ਨੇ। ਜੇ ਗੋਲਾ ਵੀਰ, ਜੇ ਇਮਾਨਦਾਰੀ ਨਾਲ ਦੱਸ, ਜੇ ਉੱਥੇ ਤੇਰੀ ਧੀ ਭੈਣ ਖੜੀ ਹੁੰਦੀ, ਤੂੰ ਜਾਣਾ ਸੀ ਉਹ ਸਕੂਲ ਦੇ ਸਾਹਮਣੇ? ਤੂੰ ਆਪਣੇ ਯਾਰਾਂ ਦੋਸਤਾਂ ਨੂੰ ਵੀ ਨਹੀਂ ਸੀ ਜਾਣ ਦੇਣਾ, ਨਹੀਂ ਯਾਰ ਭੈਣ ਪੜ੍ਹਦੀ ਉੱਥੇ।
देखिए, आपकी बात बिल्कुल सही है।
ਫਿਰ ਟੌਪਿਕ ਤੇ ਵਾਪਸ ਆਈਏ, ਵਿੱਚ ਗੱਲ ਤੇ ਰਹਿ ਗਈ ਏ। ਕੱਲਾ ਇਹ ਗੋਲੇ ਨੇ ਗੰਦ ਨਹੀਂ ਪਾਇਆ ਵੀ ਇੰਸਟਾਗ੍ਰਾਮ ਤੁਸੀਂ ਚਲਾਓ ਤੇ ਗੋਲੇ ਦੀਆਂ ਗਾਲਾਂ ਆਉਂਦੀਆਂ ਨੇ, ਇਹਨਾਂ ਦੀਆਂ ਵੀ ਆਉਂਦੀਆਂ ਨੇ।
ਭੈਣ ਦੇ ਖਸਮ ਮੈਨੂੰ ਫੋਨ ਲਾ ਲਾ ਕੇ ਪੁੱਠਾ ਸਿੱਧਾ ਬੋਲਦਾ, ਵਿੱਚ ਪਵਾਇਆ ਜੇ ਪਵਾਇਆ। ਸਰਦਾਰਾ, ਤੇਰੀ ਮਾਂ ਦੀ ਫੁੱਦੀ ਦੇ ਵਿੱਚ ਪਵਾਇਆ ਹੋਇਆ।
ਉਹ ਠਿੱਬੀ ਬੌਂਡ ਵਾਲੀ ਏ, ਪਹਿਲਾਂ ਉਹਨਾਂ ਨੂੰ ਤੂੰ ਆਪ ਖਸਮਾਂ ਨੂੰ ਨੰਬਰ ਦੇ ਕੇ ਕਹਿੰਦੀ ਮੈਨੂੰ ਕਾਲ ਕਰੋ, ਓਨਲੀ ਫੈਨ ਤੇ ਮੇਰੇ ਨਾਲ ਮਜ਼ੇ ਲਵੋ।
ਜੇ ਤੁਸੀਂ ਮੇਰੇ ਨਾਲ ਗੱਲਾਂ ਬਾਤਾਂ ਮਾਰਨੀਆਂ ਤਾਂ ਲਿੰਕ ਟਰੀ ਦੇ ਉੱਤੇ ਕਲਿੱਕ ਕਰਕੇ ਓਨਲੀ ਫੈਨ ਜੁਆਇਨ ਕਰੋ, ਉੱਥੇ ਮੈਂ ਤੁਹਾਡਾ ਰਿਪਲਾਈ ਕਰੂੰਗੀ। Thank you.
ਤੇ ਉਹ ਵਿਚਾਰੇ ਜਦੋਂ ਫੋਨ ਲਾ ਲੈਂਦੇ ਨੇ, ਫਿਰ ਇਹ ਉਹਨਾਂ ਦਾ ਸਕਰੀਨਸ਼ਾਟ ਲੈ ਕੇ ਉਹਨਾਂ ਨੂੰ ਵਿਚਾਰੇ ਨੂੰ ਜ਼ਲੀਲ ਕਰਦੀ ਵੀ ਮੈਨੂੰ ਤੁਸੀਂ ਫੋਨ ਲਾਇਆ। ਤੇ ਪਹਿਲਾਂ ਨਾ ਲਿੰਕ ਪਹਿਲਾਂ ਨਾ ਦਿਆ ਕਰ। ਹਾਂ, ਉੱਤੇ ਭੈਣ ਚੋ ਸਾਰੇ ਲਿੰਕ ਦੇ ਨਹੀਂ ਆ, ਮੇਰੇ ਅੱਗੇ ਵੀ ਲਿੰਕ ਪਿਆ, ਮੇਰੇ ਪਿੱਛੇ ਵੀ ਲਿੰਕ ਪਿਆ। ਸੱਚ ਇਹ ਹੁਣ ਕੈਨੇਡਾ ਚੱਲ ਗਈ, ਵੇਖਿਓ ਸੀ ਥੋੜੇ ਦਿਨਾਂ ਤੱਕ ਮੀਤੀ ਤੇ ਸੁਰਲੀਨ ਇੱਕੋ ਬੈੱਡ ਤੇ ਤੁਹਾਨੂੰ ਮਿਲਣਗੇ ਇੱਕ ਕਾਲੇ ਦੇ ਥੱਲੇ।
मुझे क्रेडिट नहीं चाहिए।
ਆ ਕਾਲੇ ਦੀ ਸ਼ਕਲ ਵੱਲ ਵੇਖ ਕੇ ਮੈਨੂੰ ਇੱਕ ਬੰਦੇ ਦੀ ਯਾਦ ਆ ਗਈ, ਮੰਗਤੇ ਭਾਜੀ ਦੀ। ਮੰਗਤਾ ਬੜੇ ਦਿਨਾਂ ਬਾਅਦ ਮੇਰੇ ਹੱਥੇ ਚੜ੍ਹ ਗਿਆ। ਜਿਹੜੇ ਪੁਰਾਣੇ ਮੇਰੇ ਭਰਾ ਵੇਖਦੇ ਉਹਨਾਂ ਨੂੰ ਪਤਾ ਹੈ, ਆ ਫਿਲਾ ਦਾ ਬੂਟ ਮੈਂ ਉਸੇ ਵਲੌਗਰ ਤੇ ਤੋੜਿਆ ਸੀ ਤੇ ਅੱਜ ਫੇਰ ਉਹਦੀ ਵਾਰੀ ਆ ਗਈ ਏ।
मगर क्यों, मैंने तेरा क्या बिगाड़ा था?
ਮੇਰਾ ਤਾਂ ਉਸਤਾਦ ਤੂੰ ਕੁਛ ਨਹੀਂ ਵਿਗਾੜਿਆ, ਵਿਗਾੜਿਆ ਤੂੰ ਆਪਣੀ ਘਰ ਵਾਲੀ ਦਾ। ਤੂੰ ਯਾਰ ਉਹ ਵਿਚਾਰੀ ਤੇਰੇ ਕੋਲ ਇੰਨੇ ਪਿਆਰ ਨਾਲ ਕੋਈ ਗੱਲ ਪੁੱਛਦੀ, ਤੂੰ ਉਹਨੂੰ ਸਾਲਿਆ ਅੱਗੋਂ ਮਜ਼ਾਕ ਉਹਦਾ ਵਿਚਾਰੀ ਦਾ ਉਡਾਨਾ ਹਰ ਗੱਲ ਤੇ।
ਸਾਹਮਣੇ ਗਰੀਸ ਵਾਂਗੂ ਨਹੀਂ ਲੱਗਦਾ।
ਕਿਹੜਾ?
ਹਾਂਜੀ।
ਨਹੀਂ।
ਸਿੱਧਾ ਕਹਿ ਮੈਨੂੰ ਨਹੀਂ ਪਤਾ। ਦੋਨੇ ਭਰਾ ਐ, ਜਿਹੜਾ ਢੋਂਗੀ ਬਾਬਾ ਨਹੀਂ ਇਹਦੇ ਨਾਲ, ਇਹ ਦੋਨੇ ਬੜਾ ਮਜ਼ਾਕ ਉਡਾਣਗੇ ਵਿਚਾਰੀ ਦਾ। ਕਿਤੇ ਪ੍ਰੋਗਰਾਮ ਤੇ ਜਾਣ, ਰਸਤੇ 'ਚ ਉਹ ਜੇ ਕੋਈ ਗੱਲ ਕਹਿ ਦੇ।
ਜੀ ਇੱਥੇ ਇੱਕ ਗੱਲ ਨੋਟ ਕੀਤੀ ਹੈ ਜੀ,
ਕਿਹੜੀ?
ਇੱਥੇ ਹਰ ਥਾਂ ਤੇ ਇੰਨੇ ਵਿੱਦਿਆ ਪੜ੍ਹਾਈ ਵਾਲੇ ਬੂਟੇ ਲੱਗੇ ਹੋਏ ਆ।
ਕਿੰਨੀ ਸੋਹਣੀ ਨਾ ਗੱਲਬਾਤ ਸੁਣਾ ਰਹੀ, ਵੇਖੋ ਜੀ ਬਾਹਰ ਕਿੰਨੇ ਸੋਹਣੇ ਬੂਟੇ ਲੱਗੇ ਨੇ ਵਿੱਦਿਆ ਪੜ੍ਹਾਈ ਦੇ। ਤੇ ਕਹਿੰਦਾ ਤੂੰ ਵਿੱਦਿਆ ਪੜ੍ਹਾਈ ਛੋਟੀ ਹੁੰਦੀ ਕਿਤਾਬ 'ਚ ਰੱਖਦੀ ਹੁੰਦੀ ਸੀ? ਕਹਿੰਦੀ ਨਹੀਂ, ਮੈਂ ਨਹੀਂ ਕਦੀ ਰੱਖੀ।
ਮੈਨੂੰ ਲੱਗਦਾ ਲੋੜ ਸੀਗੀ ਥੋੜੀ ਜਿਹੀ, ਰੱਖਿਆ ਕਰੋ।
ਤੁਸੀਂ ਕਹਿਣਾ ਆਹ ਕਿਹੜੀ ਗੱਲ ਹੋ ਗਈ, ਇੰਨੀ ਕਿਤੇ ਨੋਕ ਝੋਕ ਚਲਦੀ ਮੀਆਂ ਬੀਬੀ ਚ। ਓਏ ਇਹ ਉਹ ਨੋਕ ਝੋਕ ਨਹੀਂ ਐ, ਇਹ ਵੀ ਨੋਕ ਝੋਕ ਵੀ ਤੂੰ ਸ਼ਦੈਣ, ਤੂੰ ਪਾਗਲ, ਤੈਨੂੰ ਨਹੀਂ ਕੁਝ ਪਤਾ।
ਹਾਂ, ਮੈਂ ਵੀ ਮੋਰਾਂ ਦੇ ਪੰਖ ਮੈਨੇ ਵੀ ਰੱਖੇ ਨੇ ਜੀ।
ਤੁਹਾਨੂੰ ਕਿਵੇਂ ਪਤਾ ਲੱਗਦਾ ਸੀ ਵੀ ਪੰਖ ਮੋਰ ਦਾ ਕਿ ਮੋਰਨੀ ਦਾ?
ਲੈ ਮੈਂ ਹੱਥ 'ਚ ਫੜ ਕੇ ਵੇਖਦੀ ਰਹੀ ਆ।
थोड़ी मर्यादा रखिए।
ਹੁਣ ਪਈ ਨਾ ਖਾਨੇ ਗੱਲ, ਨਾਲ ਜਵਾਨ ਮੁੰਡਾ ਪਿੱਛੇ ਉਹਦਾ ਦਿਓਰ ਬੈਠਾ, ਤੂੰ ਸਾਲੇ ਸਾਰੇ ਸਾਹਮਣੇ ਵਿਚਾਰੀ ਦਾ ਮਜ਼ਾਕ ਬਣਾਈ ਜਾ ਰਿਹਾ ਵੇ। ਉੱਤੋਂ ਉਹ ਵੀ ਨਹੀਂ ਕਿ ਚਲੋ ਇੱਕ ਹੁੰਦਾ ਮਜ਼ਾਕ ਵੈਸੇ ਘਰ ਵਾਲੀ ਨਾ ਕਰਨਾ, ਨੋਨ ਵੈਜ ਮਜ਼ਾਕ ਕਰ ਰਿਹਾ। ਤੈਨੂੰ ਕਿੱਦਾਂ ਪਤਾ? ਜੇ ਉਹਨੇ ਸੱਚੀ ਉਹ ਗੱਲ ਕਹਿਤੀ ਮੈਂ ਉਹਦਾ ਫੜ ਕੇ ਵੇਖਿਆ ਸੀ, ਫਿਰ ਤੇਰੀ ਕੀ ਇੱਜ਼ਤ ਰਹਿ ਜਾਏਗੀ ਸਾਰਿਆਂ ਸਾਹਮਣੇ?
हाँ तो।
ਓਏ ਕੰਜਰ ਨੇ, ਇਹਨਾਂ ਨੂੰ ਅਸਰ ਨਹੀਂ ਹੁੰਦਾ। ਅਸੀਂ ਵਧਦੇ ਅਗਲੇ ਕੰਜਰਾਂ ਵੱਲ।
ਤੁਸੀਂ ਇੰਸਟਾਗ੍ਰਾਮ ਤੇ ਰੀਲਾਂ ਪਾਉਣ ਲੱਗ ਗਏ, ਅਸੀਂ ਸਾਰੀਆਂ ਚੀਜ਼ਾਂ ਦੇਖੀਆਂ, ਜਿਵੇਂ ਤੁਹਾਡਾ ਸੋਸ਼ਲ ਮੀਡੀਆ ਅਕਾਊਂਟ ਦੇਖਿਆ, ਬਹੁਤ ਸਬਕ ਹੁੰਦੀਆਂ ਨੇ ਉਹ ਚੀਜ਼ਾਂ, ਪਰ ਲੋਕ ਉਹਦੇ ਤੇ ਵੀ ਇਹ ਕਮੈਂਟ ਕਰਦੇ ਆ ਬਾਈ, ਜਿੰਨੇ ਕੁ ਅਸੀਂ ਪੜ੍ਹੇ, ਕਿ ਇਹ ਹੁਣ ਕੰਜਰਪਣਾ ਕਰਨ ਲੱਗ ਗਏ, ਇਹ ਆਪਣੀ ਜਨਾਨੀ ਦਿਖਾਉਣ ਲੱਗ ਗਏ ਆ, ਇਹ ਜਨਾਨੀ ਦੇ ਸਿਰ ਤੋਂ ਪੈਸੇ ਕਮਾ ਰਹੇ ਆ, ਇੰਸਟਾਗ੍ਰਾਮ ਦੇ ਉੱਤੋਂ ਰੋਟੀਆਂ ਸੇਕ ਰਹੇ ਆ ਇਹ ਆਪਣੀ ਜਨਾਨੀ ਦਿਖਾ ਦਿਖਾ ਕੇ। ਉਹ ਲੋਕਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ ਬਾਈ?
ਨੂੰ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਪਲੀਜ਼ ਆਪਦਾ ਥੋੜਾ ਜਿਹਾ ਦਿਮਾਗ ਯੂਜ਼ ਕਰਕੇ ਕਮੈਂਟ ਕਰਿਆ ਕਰੋ, ਵੀ ਆਪਾਂ ਉਹਨਾਂ ਨੂੰ ਗੁੱਸੇ ਨਾਲ ਨਹੀਂ ਕਹਿ ਰਹੇ, ਆਪਾਂ ਉਹਨਾਂ ਨੂੰ ਪਿਆਰ ਨਾਲ ਕਹਿ ਰਹੇ ਹਾਂ।
ਅਸੀਂ ਵੀ ਵੀਰ ਹੁਣ ਤੈਨੂੰ ਪਿਆਰ ਨਾਲ ਹੀ ਸਮਝਾ ਲੱਗੇ, ਕੋਈ ਗੁੱਸੇ ਨਾਲ ਨਹੀਂ ਸਮਝਾ ਲੱਗੇ। ਮੇਰਾ ਵੀਰ ਸਮਝਣ ਦੀ ਕੋਸ਼ਿਸ਼ ਕਰੀ, ਤੇਰੀ ਇੱਕ ਰੀਲ ਹਿੱਟ ਹੋਈ। ਇਹ ਵੀਡੀਓ ਤਾਂ ਵਾਇਰਲ ਹੋਈ ਕਿਉਂਕਿ ਇਹਦੇ ਵਿੱਚ ਤੁਸੀਂ ਨੈਚੁਰਲ ਕਰ ਰਹੇ ਸੀ, ਤੁਸੀਂ ਕੋਈ ਪਲਾਨ ਨਹੀਂ ਕੀਤਾ ਵੀ ਅੱਜ ਅਸੀਂ ਨੱਚਾਂਗੇ ਆਪਣੇ ਵਿਆਹ ਵਾਲੇ ਦਿਨ ਤੇ ਇਹਨੂੰ ਇੰਸਟਾਗ੍ਰਾਮ ਤੇ ਪਾਵਾਂਗੇ। ਉਹ ਤਾਂ ਕੁਦਰਤੀ ਤੇਰੇ ਮਾਮੇ ਦੇ ਮੁੰਡੇ ਨੇ ਵੀਡੀਓ ਬਣਾਈ ਸੀ ਤੇ ਉਹਨੇ ਇੰਸਟਾਗ੍ਰਾਮ ਤੇ ਪਾਤੀ, ਵਾਇਰਲ ਹੋ ਗਈ। ਪਰ ਹੁਣ ਵੀਰ ਬਸ ਯਾਰ, ਕਿਉਂਕਿ ਤੁਹਾਡੇ 'ਚ ਕੋਈ ਟੈਲੈਂਟ ਨਹੀਂ ਹੈ। ਬਿਨਾਂ ਟੈਲੈਂਟ ਤੋਂ ਇੱਕ ਵਾਰੀ ਵਿਊ ਆਉਂਦੇ ਨੇ। ਹੁਣ ਤੂੰ ਧੱਕੇ ਨਾਲ ਭਾਬੀ ਦਾ ਦੁੱਧ ਕੱਢਣ ਨੂੰ ਫਿਰਦਾ ਪਿਆ।
ਮੇਰੀ ਬੀਵੀ ਏ, ਮੈਂ ਉਹਨੂੰ ਪਿਆਰ ਕਰਨਾ ਵਾ।
ਅੱਛਾ, ਤੇ ਤੇਰੀ ਬੀਵੀ ਹੈ? ਨਹੀਂ ਨਹੀਂ, ਫੇਰ ਠੀਕ ਹੈ, ਫੇਰ ਤੇ ਤੁਸੀਂ ਇੰਸਟਾਗ੍ਰਾਮ YouTube ਤੇ ਜਿੱਦਾਂ ਮਰਜ਼ੀ ਟੰਗਾ ਚੱਕ ਸਕਦੇ ਹੋ।
ਲੋਕ ਕਹਿ ਰਹੇ ਸੀ ਵੀ ਮੁੰਡਾ ਤੂੰ ਸੋਹਣਾ ਹੈ, ਕੁੜੀ ਸੋਹਣੀ ਨਹੀਂ ਹੈਗੀ, ਮੁੰਡਾ ਤੂੰ ਸੋਹਣਾ ਹੈ, ਕੁੜੀ ਸੋਹਣੀ ਨਹੀਂ ਹੈਗੀ, ਕਿੱਥੋਂ ਲੱਭ ਕੇ ਲਿਆਇਆ?
ਆ ਤੇ ਉਹਨਾਂ ਨੂੰ ਦੱਸਣਾ ਸੀ ਮੈਂ ਇੰਟਰਨੈਟ ਤੋਂ ਲੱਭ ਕੇ ਲਿਆਇਆ।
कैसी अपमानजनक बातें कर रहा है लड़का, ये अश्लील है ये लौंडा।
ਉਹ ਜਾ ਜਾ ਤੂੰ ਕੰਮ ਕਰ, ਮੈਂ ਅਸ਼ਲੀਲ ਲੌਂਡਾ ਠੀਕ ਆ। ਤੇ ਤੂੰ ਕੀ, ਤੂੰ ਆਪ ਇਹ ਇੰਟਰਵਿਊ ਲੈ ਰਿਹਾ ਸੀ ਤੇ ਭਾਬੀ ਨੂੰ ਗਲਤ ਸਵਾਲ ਪੁੱਛ ਰਿਹਾ ਸੀ, ਕਹਿੰਦਾ ਵਿਆਹ ਤੋਂ ਪਹਿਲਾਂ ਤੁਸੀਂ ਕਦੀ ਮਿਲੇ ਸੀ ਸਰੀਰਕ ਤੌਰ ਤੇ?
ਤੋਂ ਪਹਿਲਾਂ ਤੁਸੀਂ ਕੋਈ ਮੁਲਾਕਾਤ ਕਰਦੇ ਹੋ ਇੱਕ ਦੂਜੇ ਨਾਲ ਫਿਜ਼ੀਕਲੀ ਮਿਲ ਕੇ ਕਿਤੇ ਬੈਠ ਕੇ?
ਆ ਇਹਨੂੰ ਦੱਸੋ ਕਿੱਥੇ ਮਿਲੇ ਨੇ, ਇਤਿਹਾਸਕ ਜਗ੍ਹਾ ਬਣਾਣੀ ਉੱਥੇ ਭੈਣ ਚ ਲੋਕੀ ਆਇਆ ਕਰਨੇ ਮੱਥਾ ਟੇਕਣ, ਤੁਹਾਡੀਆਂ ਮੂਰਤੀਆਂ ਰੱਖਣੀਆਂ ਦੋ। ਵੀ ਭੈਣ ਚੋ ਇਹ ਇਸ ਗੱਲ ਦਾ ਕੀ ਲੈਣਾ ਦੇਣਾ ਵੇ ਕਿੱਥੇ ਤੁਸੀਂ ਮਿਲੇ? ਯਾਰ ਪਹਿਲੀ ਗੱਲ ਤੇ ਤੂੰ ਅੰਬ ਫੜਨ ਆਇਆ ਇੱਥੇ, ਕੀ ਲੈਣ ਆਇਆ ਵੇ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਘੈਂਟ ਪੰਜਾਬੀ। ਅੱਜ ਇੱਕ ਬਹੁਤ ਵੱਖਰੀ ਕਹਾਣੀ ਦਿਖਾਉਣ ਲੱਗੇ ਹਾਂ, ਇੱਕ ਇਤਫਾਕ ਦੀ ਕਹਾਣੀ ਦਿਖਾਉਣ ਲੱਗੇ ਹਾਂ। ਇੱਕ ਸੋਸ਼ਲ ਮੀਡੀਆ ਤੇ ਇੱਕ ਮੁੰਡਾ ਇੱਕ ਕੁੜੀ ਨੂੰ ਮੈਸੇਜ ਕਰਦਾ ਹੈ।
ਉਸਤਾਦ ਇਦਾਂ ਨਹੀਂ ਗੱਲ ਬਣਨੀ, ਕੱਪੜੇ ਲੈ ਕੇ ਆ, ਕੋਈ 3-4 ਦਿਨ ਰਹਿ ਕੇ ਜਾ ਇਹਨਾਂ ਦੇ ਘਰ, ਘੂਸੀਆਂ ਕੱਲੀ ਕੱਲੀ ਗੱਲ ਪੁੱਛ ਇਹਦੇ ਕੋਲੋਂ, ਟੰਗ ਕਿੰਨੇ ਪਹਿਲਾਂ ਚੱਕੀ ਸੀ, ਸੁੱਥਣ ਕਿੰਨੇ ਖੋਲੀ ਸੀ, ਉੱਪਰ ਕੌਣ ਚੜਿਆ ਸੀ, ਥੱਲੇ ਕੌਣ ਚੜਿਆ ਸੀ, ਕੌਂਡਮ ਕਿੰਨੇ ਲਿਆਂਦੇ ਸੀ, ਚੂੜੀਆਂ ਕਿੰਨੀਆਂ ਟੁੱਟੀਆਂ ਸੀ।
ਵੀ ਭੈਣ ਚੋਦ ਵੀ ਉਹ ਉਸਤਾਦ ਤੂੰ ਮੈਂਟਲ ਏ, ਤੇਰਾ ਭੈਣ ਤੇਰਾ ਦਿਮਾਗ ਹੈ ਸਾਲੀ ਇੰਟਰਵਿਊ ਲੈਣ, ਕੋਈ ਗੱਲ ਇੰਟਰਵਿਊ ਲੈਣ ਵਾਲੀ? ਕੀ ਇਹਨਾਂ ਨੇ ਮਹਾਨ ਕੰਮ ਕੀਤਾ ਵੇ? ਤੈਨੂੰ ਦਿੱਲੀ ਮਹੀਨਾ ਬੈਠਿਆਂ ਹੋ ਗਈਆਂ ਕੁੜੀਆਂ ਨੂੰ, ਉਹ ਨਹੀਂ ਤੈਨੂੰ ਦੇਖਦੀਆਂ। ਜਿਹੜਾ ਕੋਈ ਕੰਜਰ ਇਹਨੂੰ ਪਤਾ ਲੱਗੇ ਸੀ ਵੀ ਇਹਦੀ ਲਵ ਮੈਰਿਜ ਹੋਈ, ਉਹਦੇ ਘਰ ਭੱਜ ਜਾਂਦਾ ਵੇ। ਕੀ ਤੈਨੂੰ ਮਿਲਦਾ ਵੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਉਹਨਾਂ ਦੇ ਪਰਦੇ ਖੋਲ ਕੇ? ਜੇ ਤੂੰ ਸੋਚ ਦਿਮਾਗ ਨਾਲ ਭੈਣ ਚੋਦ, ਤੈਨੂੰ ਮੈਂ ਦੱਸਾਂ, ਇਹੀ ਇੰਟਰਵਿਊ ਜੇ ਕੁੜੀ ਦਾ ਭਰਾ ਸੁਣਦਾ ਹੋਵੇ ਵੀ ਮੇਰੀ ਭੈਣ ਕਿੱਦਾਂ ਫਸੀ ਸੀ, ਕੀ ਇਮੈਜਿਨ ਕਰਦਾ ਹੋਏਗਾ ਆਪਣੀ ਭੈਣ ਦੀ ਇੰਟਰਵਿਊ ਸੁਣ ਕੇ? ਜਿੱਦਾਂ ਉਹ ਦੱਸ ਰਹੀ ਹੈ ਵੀ ਜਦੋਂ ਮੈਨੂੰ ਫੋਨ ਆਉਂਦਾ ਸੀ ਫਿਰ ਮੈਂ ਆਪਣੀ ਮੰਮੀ ਨੂੰ ਕਹਿੰਦੀ ਸੀ ਨਹੀਂ।
ਕਿਹਾ ਮੈਂ ਮੰਮੀ ਨੂੰ ਲੜਨ ਲੱਗ ਗਈ, ਮੈਂ ਕਿ ਤੁਸੀਂ ਮੇਰੀ ਕਾਲ ਨਾ ਚੱਕਿਆ ਕਰੋ, ਮੇਰੇ ਸਟੂਡੈਂਟਸ ਦੀ ਕਾਲ ਹੁੰਦੀ ਆ।
ਪੱਤਰਕਾਰ ਸਾਹਿਬ, ਜੇ ਇਹੀ ਤੇਰੀ ਇੰਟਰਵਿਊ ਦੇਖ ਕੇ ਤੇਰੀ ਕੋਈ ਧੀ ਭੈਣ, ਤੇਰੀ ਕੋਈ ਚਾਚੇ ਤਾਏ ਦੀ, ਮਾਮੀ ਮਾਸੀ ਦੀ ਕੋਈ ਵੀ ਕੁੜੀ ਇਹ ਆਈਡੀਆ ਸਿੱਖ ਜੇ ਵੀ ਮੈਂ ਆਪਣੇ ਬੁਆਏਫ੍ਰੈਂਡ ਦਾ ਨਾਂ ਤੇ ਸਟੂਡੈਂਟ ਭਰ ਲਾਂ, ਜੇ ਉਹ ਮੰਨ ਲਾ ਉਹ ਟਿਊਸ਼ਨ ਪੜ੍ਹਾਉਂਦੀ ਹੋਵੇ, ਕੋਈ ਤੇਰੇ ਇਸ ਲਵ ਸਟੋਰੀ ਜਿਹੜੀ ਤੂੰ ਲੈ ਰਿਹਾ ਇੰਟਰਵਿਊ, ਇਹਦੇ 'ਚ ਕੋਈ ਆਈਡੀਆ ਚੋਰੀ ਕਰਕੇ ਤੇਰੀ ਕੋਈ ਕਜ਼ਨ, ਧੀ ਭੈਣ, ਕੋਈ ਤੁਹਾਡੇ ਸ਼ਰੀਕੇ ਦੀ ਕੁੜੀ ਤੇਰੇ ਤੇ ਅਪਲਾਈ ਕਰ ਦੇ ਆਈਡੀਆ ਕਿ ਨਹੀਂ ਵੀਰ ਇਹ ਤੇ ਮੇਰੇ ਸਟੂਡੈਂਟ ਦਾ ਫੋਨ ਆ ਰਿਹਾ ਜਾਂ ਮੇਰੇ ਕਿਸੇ ਕਜ਼ਨ ਦਾ ਫੋਨ ਆ ਰਿਹਾ, ਤੈਨੂੰ ਫੁੱਦੂ ਬਣਾਵੇ ਤੇਰੀ ਹੀ ਇੰਟਰਵਿਊ ਸੁਣ ਕੇ। ਹੈਂ, ਇਸ ਕਰਕੇ ਭਰਾ ਇਹ ਇਕੱਲੀ ਇੰਟਰਵਿਊ ਲੋਕਾਂ ਦੇ ਧੀ ਪੁੱਤ ਨੇ ਨਹੀਂ ਵੇਖਣੀ ਹੁੰਦੀ, ਤੁਹਾਡੀਆਂ ਮਾਵਾਂ ਭੈਣਾਂ ਨੇ ਵੀ ਵੇਖਣੀ ਹੁੰਦੀ ਏ।
ਕੋਲ ਇੱਕ ਮੋਸਟ ਇੰਪੋਰਟੈਂਟ ਕਮੈਂਟ ਕੀ ਚੱਲ ਰਿਹਾ ਵੀ ਤੁਹਾਡੀ ਇੱਕ ਰੀਲ ਵਾਇਰਲ ਹੋ ਗਈ।
ਸਹੀ ਕਹਿੰਦੇ ਨੇ ਲੋਕੀ, ਹੋਰ ਤੂੰ ਕਿਹੜੀ ਛੋਲੇ ਬਣਾਈ ਏ, ਇੱਕ ਰੀਲ ਹੀ ਬਣਾਈ ਏ ਭੈਣ, ਉਹੀ ਵਾਇਰਲ ਹੋਈ ਸੀ। ਉਹ ਖੋਤੀ ਦਿਆ, ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਹਾਡੀ ਲੋਕਾਂ 'ਚ ਬੜੀ ਡਿਮਾਂਡ ਜੇ ਵਾਇਰਲ ਹੋ ਜਿਓ। ਅੱਜ ਕੱਲ੍ਹ ਇੰਸਟਾਗ੍ਰਾਮ, YouTube ਤੇ ਜਿਹੜੀ ਮਰਜ਼ੀ ਕੋਈ ਰੀਲ ਪਤਾ ਵਾਇਰਲ ਹੀ ਏ, ਪਰ ਇਹਦਾ ਮਤਲਬ ਇਹ ਨਹੀਂ ਤੁਹਾਡੇ 'ਚ ਟੈਲੈਂਟ ਏ। ਟੈਲੈਂਟ ਹੁੰਦਾ ਕੀ ਤੈਨੂੰ ਦੱਸਾਂ ਹੁਣ ਯਾਰ, ਵੱਖਰੀ ਬਹੁਤ ਲੰਬੀ ਵੀਡੀਓ ਬਣ ਜਾਣੀ ਏ। ਪਰ ਅੰਨੀ ਦਿਆ ਲਵ ਸਟੋਰੀ ਮੈਂ ਬੜਾ ਚਿਰ ਪਹਿਲਾਂ ਬਕਵਾਸ ਕਰਨ ਡੇ ਵੀ ਇਹਨੂੰ ਸੁਣਾਉਣੀਆਂ ਬੰਦ ਕਰੋ। ਕੋਈ ਲਵ ਮੈਰਿਜ ਕਰਾਣੀ ਕੋਈ ਮਾੜੀ ਗੱਲ ਨਹੀਂ, ਲਵ ਸਟੋਰੀ ਸੁਣਾਣੀ ਮਾੜੀ ਗੱਲ ਨਹੀਂ। ਪਤਾ ਨਹੀਂ ਕਿਹੜੇ ਸਰਕਮਸਟੈਂਸ 'ਚ ਤੁਹਾਡਾ ਵਿਆਹ ਹੋਇਆ ਹੁੰਦਾ। ਜਿੱਦਾਂ ਹੁਣ ਕੁੜੀ ਕਹਿ ਰਹੀ ਏ ਕਿ ਜਦੋਂ ਮੈਨੂੰ ਫੋਨ ਆਉਂਦਾ ਸੀ ਮੈਂ ਆਪਣੀ ਮੰਮਾ ਨੂੰ ਕਹਿੰਦੀ ਸੀ ਮੇਰੇ ਸਟੂਡੈਂਟ ਦਾ ਫੋਨ ਏ। ਹੁਣ ਤੁਹਾਡੀ ਸ਼ਾਦੀ ਹੋ ਗਈ, ਉਹਦੀ ਮੰਮਾ ਕੀ ਸੋਚਦੀ ਹੈਗੀ ਆ ਇੰਟਰਵਿਊ ਵੇਖ ਕੇ ਵੀ ਮੇਰੀ ਕੁੜੀ ਮੈਨੂੰ ਚੂਤੀਆ ਬਣਾਉਂਦੀ ਰਹੀ ਉਸ ਟਾਈਮ ਤੇ। ਸੋਚਿਆ ਕਰੋ ਆਪਣੇ ਮਾਪੇ ਦਾ। ਇਹੀ ਗੱਲਾਂ ਮੈਂ Punjabi vlogger ਨੂੰ ਅੱਜ ਤੋਂ 2 ਸਾਲ ਪਹਿਲਾਂ ਸਮਝਾਉਂਦਾ ਸੀ, ਪਰ ਇਹ ਮੰਗਤੇ ਦੇ ਖਾਨੇ ਨਹੀਂ ਪਈ ਗੱਲ। ਕੱਲ ਦੀ ਇਹਦੀ ਘਰ ਵਾਲੀ ਦੀ ਵੀਡੀਓ ਵਾਇਰਲ ਹੋ ਰਹੀ ਵੇ।
तू करेगा लड़कीबाजी, तू करेगा लड़कीबाजी, तू करेगा लड़कीबाजी। अभी रुक, अभी बताता हूँ तेरे को, रुक जा तू।
ਜਿਸ ਦਿਨ ਮੰਗਤੇ ਨੇ ਆਹ ਵਲੋਗ ਬਣਾਇਆ ਸੀ ਨਾ, ਉਸੇ ਦਿਨ ਮੈਂ ਕਿਹਾ ਸੀ ਮੰਗਤੇ ਵੀਡੀਓ ਕੱਟ ਦੇ। ਮੈਂ ਰੋਸਟ ਕੀਤਾ ਸੀ ਇਹਨੂੰ 2 ਸਾਲ ਪਹਿਲਾਂ, ਮੈਂ ਕਿਹਾ ਕੱਟ ਦੇ, ਇਹ ਜਦੋਂ ਵੱਡਾ ਹੋਏਗਾ ਰਾਜਦੀਪ ਇਹਦੇ ਸਿਰ ਤੇ ਕੀ ਅਸਰ ਹੋਏਗਾ, ਲੋਕੀ ਇਹਦਾ ਮਜ਼ਾਕ ਉਡਾਇਆ ਕਰਨਗੇ ਕਿ ਭਾਬੀ ਨਾਲ ਨਜ਼ਾਰੇ ਲਏ। ਤੇ ਉਹੀ ਕੰਮ ਹੋ ਰਹੇ ਨੇ, ਲੋਕੀ ਫਿਰ ਇਹਨੂੰ ਕਹਿ ਰਹੇ ਨੇ ਵੀ ਇਹ ਕਿਹੜੇ ਘੂਸੇ ਨੇ। ਕਮੈਂਟ ਵੇਖਿਓ ਕਦੀ ਇਹ ਵੀਡੀਓ ਥੱਲੇ, ਇਹ ਕਿਹੜੇ ਘੂਸੇ ਨੇ ਬਣਾਈ, ਏਡੇ ਏਡੇ ਗੰਦੀਆਂ ਗਾਲਾਂ ਪੈ ਰਹੀਆਂ ਨੇ Punjabi vlogger ਨੂੰ, ਪਰ ਇਹਦੀ ਸਿਹਤ ਤੇ ਕੋਈ ਅਸਰ ਨਹੀਂ। ਸੋਚ ਸ਼ਰਨ ਦੇ ਜੇ ਕਜ਼ਨ ਉਹਦੇ ਤਾਏ ਚਾਚੇ ਦਾ ਮੁੰਡਾ ਇਹ ਵੀਡੀਓ ਵੇਖਦਾ ਹੋਵੇ, ਕਮੈਂਟ ਪੜ੍ਹਦਾ ਹੋਵੇ, ਤੁਹਾਡਾ ਹਰਾਮ ਦਿਓ ਕੁਛ ਨਹੀਂ ਜਾਂਦਾ। ਪਰ ਜਿਹੜੇ ਭਰਾ ਹੁੰਦੇ ਨੇ ਉਹ ਇੰਨਾ ਭਰਾ ਇੰਨਾ ਤੁਹਾਡੇ ਕੁੱਤੇ ਕੰਮਾਂ ਦਾ ਸ਼ਿਕਾਰ ਹੁੰਦੇ ਨੇ ਕੁੱਤੇ ਉਹ।
बुरा लगता है भाई, आप लोग भी जानते हो यार।
ਠੀਕ ਹੈ ਜੀ, ਬਾਕੀ ਜਿਹੜੇ ਰਹਿ ਗਏ ਨੇ ਉਹਨਾਂ ਦੀ ਅਗਲੀ ਵੀਡੀਓ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।